ਕਿ ਸੋਲਾਂ ਆਨੇ ਸੱਚੀ ਗੱਲ ਸੱਚੀ ਕਿਸੇ ਨੇ ਕਹੀ ਹੈ, ਇਮਾਨਦਾਰਾਂ ਦੇ ਸਿਰ ਤੇ ਹੀ ਇਹ ਦੁਨੀਆ ਚੱਲਦੀ ਪਈ ਹੈ, ਇਮਾਨਦਾਰਾਂ ਦੇ ਸਿਰ ਤੇ ਹੀ ਦੁਨੀਆ ਚੱਲਦੀ ਪਈ ਹੈ। ਸਤਿ ਸ਼੍ਰੀ ਅਕਾਲ, ਪੀਪੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਮਾਨਦਾਰੀ ਦੀ ਗੱਲ ਕੀਤੀ ਹੈ ਔਰ ਇਮਾਨਦਾਰੀ ਦੀ ਜਿਹੜੀ ਡੋਰ ਹੁੰਦੀ ਹੈ ਉਹ ਕਦੇ ਵੀ ਟੁੱਟਦੀ ਨਹੀਂ। ਸੱਚ ਦੀ ਡੋਰ ਜਿਹੜੀ ਹੈ ਉਹ ਕਦੇ ਵੀ ਟੁੱਟਦੀ ਨਹੀਂ, ਚਾਹੇ ਮੂਹਰੇ ਜਿੰਨਾ ਵੱਡਾ ਮਰਜ਼ੀ ਲਾਲਚ ਕਿਉਂ ਨਾ ਹੋਵੇ। ਔਰ ਇਮਾਨਦਾਰੀ ਦੀ ਗੱਲ ਕਰੀਏ ਤਾਂ ਇਮਾਨਦਾਰੀ ਹਮੇਸ਼ਾ ਹਨੇਰੇ ਵਿੱਚ ਰੌਸ਼ਨੀ ਕਰਦੀ ਹੈ। ਤੇ ਇਹ ਸਾਡੀਆਂ ਭੈਣਾਂ ਬਜ਼ੁਰਗ ਇੱਥੇ ਮੌਜੂਦ ਨੇ, ਪ੍ਰੇਮ ਨਗਰ 'ਚ ਅਸੀਂ ਖੜੇ ਹਾਂ। ਔਰ ਅੱਜ ਸ਼ਾਮੀ ਪੌਣੇ ਕੁ ਚਾਰ ਵਜੇ ਕੀ ਹੁੰਦਾ, ਇੱਕ ਨੌਜਵਾਨ ਜਿਹੜਾ ਆ ਸਕੂਟੀ ਤੇ ਆ ਰਿਹਾ ਹੁੰਦਾ, ਬਾਕੀ ਪੂਰੀ ਡਿਟੇਲ ਇਹਨਾਂ ਤੋਂ ਲਵਾਂਗੇ। ਉਹਦੀ ਜੇਬ 'ਚੋਂ ਪੈਸੇ ਡਿੱਗਦੇ ਆ। ਪੈਸੇ ਕਿੰਨੇ ਆ ਅਸੀਂ ਇਹ ਨਹੀਂ ਦੱਸਣਾ ਕਿਉਂਕਿ ਅਮਾਨਤ ਉਹਦੀ ਉਹਨੂੰ ਵਾਪਸ ਕਰਨੀ ਹੈ। ਤੇ ਬੰਦਨਾ ਐਂਡ ਫਰੈਂਡਸ ਤੇ ਇੱਧਰ ਸਾਡੇ ਬਜ਼ੁਰਗ ਵੀ ਨੇ, ਇਹ ਉਹ ਪੈਸੇ ਨੂੰ ਦੇਖਦੇ ਆ ਬਿਨਾਂ ਲਾਲਚ। ਇਸ ਗੱਲ ਨੂੰ ਧਿਆਨ ਦਿੱਤਾ ਜਾਵੇ, ਇਸ ਗੱਲ ਤੇ ਸਟ੍ਰੈਸ ਹੈ ਕਿ ਬਿਨਾਂ ਲਾਲਚ ਉਸ ਉਹਨਾਂ ਪੈਸਿਆਂ ਨੂੰ ਚੱਕਦੇ, ਲੜਕੇ ਨੂੰ ਆਵਾਜ਼ਾਂ ਮਾਰਦੇ ਆ, ਲੇਕਿਨ ਲੜਕਾ ਲੁਕ- ਜਿਹੜਾ ਰੁਕਦਾ ਨਹੀਂ। ਉਸ ਤੋਂ ਬਾਅਦ ਫਿਰ ਇਹ ਭੈਣਾਂ ਇੱਕ ਸਾਈਡ ਤੇ ਬਹਿੰਦੀਆਂ, ਉਹਦੀ ਉਡੀਕ ਕਰਦੀਆਂ, ਕਿਉਂਕਿ ਬੱਚੇ ਮਾਵਾਂ ਨੂੰ ਇੱਕੋ ਜਿਹੇ ਹੁੰਦੇ ਆ। ਉਹ ਬੱਚਾ ਮੁੜ ਕੇ ਆਉਂਦਾ, ਉਹਨੂੰ ਫਿਰ ਤੋਂ ਆਵਾਜ਼ਾਂ ਇਹਨਾਂ ਵੱਲੋਂ ਲਗਾਈਆਂ ਜਾਂਦੀਆਂ, ਲੇਕਿਨ ਆਵਾਜ਼ ਉਹ ਤੱਕ ਪਹੁੰਚਦੀ ਨਹੀਂ। ਔਰ ਪੈਸੇ ਲੈ ਕੇ ਇਹ ਕੋਲ ਇੱਥੇ ਖੜੇ ਆ, ਪੈਸੇ ਨਾਲ ਕੋਲ ਆ, ਲੇਕਿਨ ਅਸੀਂ ਅਮਾਉਂਟ ਨਹੀਂ ਦੱਸਣੀ ਕਿੰਨੀ ਆ, ਨੋਟ ਕਿੰਨੇ ਆ ਇਹ ਨਹੀਂ ਦੱਸਣੇ, ਮਤਲਬ ਕਿਹੜੇ ਕਿਹੜੇ ਨੋਟ ਆ, ਪੰਜ ਸੌ ਦੇ, ਸੌ ਦੇ, ਪੰਜਾਹ ਦੇ, ਇਹ ਵੀ ਨਹੀਂ ਆਪਾਂ ਤੁਹਾਨੂੰ ਮੈਂਸ਼ਨ ਕਰਨਾ। ਪਰ ਪੂਰੀ ਜਾਣਕਾਰੀ ਬਾਕੀ ਜਿਹੜੀ ਵੰਦਨਾ ਜੀ ਤੋਂ ਲੈਣੀ ਆ। ਔਰ ਕੈਮਰੇ ਇੱਥੇ ਲੱਗੇ ਹੋਏ ਆ, ਤਾਂ ਜਿਹੜਾ ਵੀ ਉਹ ਬੱਚਾ ਆ ਉਹ ਥਾਂ ਵੱਖ- ਵੱਖੋ ਵੱਖ ਥਾਵਾਂ ਤੇ ਜਾ ਕੇ ਪੈਸੇ ਲੱਭਦਾ ਹੋਣਾ, ਤਾਂ ਉਹ ਪ੍ਰੇਮ ਨਗਰ ਵਿੱਚ ਆ ਕੇ ਆਪਣੀ ਅਮਾਨਤ ਵਾਪਸ ਲੈ ਸਕਦਾ, ਉਹਨਾਂ ਨੂੰ ਦੱਸ ਕੇ ਕਿ ਪੈਸੇ ਕਿੰਨੇ ਸੀਗੇ, ਅਮਾਉਂਟ ਕਿੰਨੀ ਸੀ ਔਰ ਕਿਹੜੇ ਕਿਹੜੇ ਨੋਟ ਸੀਗੇ। ਬਾਕੀ ਬੰਦਨਾ ਜੀ ਦੀ ਜ਼ੁਬਾਨੀ ਜਿਹੜੀ ਗੱਲ ਹੁਣ ਪੂਰੀ ਸਮਝਦੇ ਆ। ਲੰਘ ਜਾਓ ਭਾਜੀ, ਲੰਘ ਜਾਓ, ਤੁਹਾਡੇ ਕਰਕੇ ਸਾਡਾ ਵੀ ਕੰਮ ਖਰਾਬ ਹੋ ਰਿਹਾ ਜੀ। ਵੰਦਨਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ਲਾਘਾ ਤੁਹਾਡੀ ਔਰ ਤੁਹਾਡੇ ਨਾਲ ਜਿਹੜੇ ਤੁਹਾਡੇ ਫੈਮਿਲੀ ਮੈਂਬਰਸ ਨੇ ਕਿ ਅੱਜ ਕੱਲ ਦੇ ਜ਼ਮਾਨੇ ਵਿੱਚ ਜਿੱਥੇ ਦੁਆਵਾਂ ਦੇਣ ਵਾਲੇ ਵੀ ਬੇਈਮਾਨ ਹੋਏ ਫਿਰਦੇ ਆ, ਉੱਥੇ ਤੁਸੀਂ ਐਡੀ ਇਮਾਨਦਾਰੀ ਦਿਖਾਈ। ਔਰ ਨੋਟ ਬਹੁਤ ਸਾਰੇ ਮੈਂ ਦੇਖੇ ਆ ਜੀ।
ਹਾਂਜੀ, ਮੈਂ- ਅਸੀਂ ਡੇਲੀ ਇੱਥੇ ਰੋਜ਼ ਬੈਠੀ ਦਾ।
ਜੀ।
ਅੱਜ ਸਾਢੇ ਕੁ ਚਾਰ ਦੀ ਗੱਲ ਹੈ, ਇੱਕ ਮੁੰਡਾ ਆ ਰਿਹਾ ਸੀਗਾ ਉਧਰੋਂ ਮੰਡੀ ਵੱਲੋਂ।
ਪੌਣੇ ਚਾਰ ਕਿ ਸਾਢੇ ਚਾਰ?
ਸਾਢੇ ਚਾਰ ਦੀ ਗੱਲ ਆ।
ਸਾਢੇ ਚਾਰ, ਠੀਕ ਹੈ।
ਉਧਰੋਂ ਮੰਡੀ ਵੱਲੋਂ ਆ ਰਿਹਾ ਸੀ ਔਰ ਬੜੀ ਤੇਜ਼ੀ ਨਾਲ ਸੀ। ਉਹਦੀ ਪਤਾ ਨਹੀਂ ਬੈਕ ਸਾਈਡ ਤੋਂ ਪੈਸੇ ਗਿਰੇ ਆ ਕਿ ਪਤਾ ਨਹੀਂ ਫਰੰਟ ਜੇਬ ਚੋਂ ਗਿਰੇ, ਪਰ ਅਸੀਂ ਉਠਾ ਲਏ ਪੈਸੇ।
ਜੀ।
ਪਰ ਅਸੀਂ ਮੁੰਡੇ ਨੂੰ ਆਵਾਜ਼ਾਂ ਵੀ ਬਹੁਤ ਲਗਾਈਆਂ, ਉਹ ਨਹੀਂ ਰੁਕਿਆ।
ਹੂੰ।
ਅਸੀਂ ਦੁਬਾਰਾ ਫੇਰ ਇੱਥੇ ਹੀ ਖੜੇ ਰਹੇ ਕਿ ਸ਼ਾਇਦ ਉਹ ਦੁਬਾਰਾ ਆਊਗਾ ਆਊਗਾ। ਫਿਰ ਉਹ ਆਇਆ ਦਸ ਪੰਦਰਾਂ ਮਿੰਟਾਂ ਬਾਅਦ, ਅਸੀਂ ਫੇਰ ਉਹਨੂੰ ਆਵਾਜ਼ਾਂ ਲਗਾਈਆਂ, ਉਹ ਫੇਰ ਨਹੀਂ ਰੁਕਿਆ।
ਮਤਲਬ ਆਵਾਜ਼ਾਂ ਤੁਸੀਂ ਮਾਰੀਆਂ, ਉਹਨੇ ਸੁਣੀਆਂ ਨਹੀਂ, ਕਿਉਂਕਿ ਬ- ਬੱਚਾ ਘਬਰਾ ਵੀ ਜਾਂਦਾ ਨਾ।
ਹਾਂਜੀ ਹਾਂਜੀ ਉਹਨੇ ਸੁਣੀਆਂ ਨਹੀਂ। ਹਾਂਜੀ।
ਉਮਰ ਕਿੰਨੀ ਕੁ ਸੀ ਉਹਦੀ?
ਉਮਰ ਜ਼ਿਆਦਾ ਨਹੀਂ ਸੀ ਉਹਦੀ।
ਮਤਲਬ ਠੀਕ, ਹਾਂਜੀ ਹਾਂਜੀ, ਵੀਹ ਇੱਕੀ ਸਾਲ ਦੇ, ਹਾਂਜੀ ਹਾਂਜੀ ਹਾਂਜੀ, ਬੱਚਾ ਹੀ ਸੀ।
ਅਠਾਰਾਂ ਤੋਂ ਅਠਾਰਾਂ ਵੀਹ ਦੇ, ਠੀਕ ਹੈ, ਬੱਚਾ ਹੀ ਸੀਗਾ। ਤੇ ਇਹ ਚੱਲਦੇ ਲਾਈਵ 'ਚ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਮੰਡੀ, ਹਾਂ, ਮੰਡੀ ਵਾਲੀ ਸਾਈਡ ਤੋਂ ਬੱਚਾ ਆ ਰਿਹਾ ਸੀ, ਅਠਾਰਾਂ ਵੀਹ ਸਾਲ ਉਹਦੀ ਉਮਰ ਦੱਸੀ ਜਾ ਰਹੀ ਹੈ, ਔਰ ਸਕੂਟੀ ਤੇ ਉਹ ਸੀਗਾ, ਐਕਟਿਵਾ ਤੇ ਸੀਗਾ।
ਜਿਹਦੇ ਪੈਸੇ ਆ, ਹਾਂਜੀ ਹਾਂਜੀ, ਐਕਟਿਵਾ।
ਉਹਦੀ ਮੋਰਲੀ ਜੇਬ 'ਚੋਂ ਪੈਸੇ ਡਿੱਗੇ ਆ ਕਿ ਪਿਛਲੀ ਜੇਬ 'ਚੋਂ ਪੈਸੇ ਡਿੱਗੇ ਆ, ਇਹ ਕਹਿੰਦੇ ਸਾਨੂੰ ਨਹੀਂ ਪਤਾ। ਜਿੱਦਾਂ ਹੀ ਅਸੀਂ ਦੇਖਿਆ ਕਿ ਨੋਟ ਡਿੱਗੇ ਆ, ਮਤਲਬ ਇੱਕ ਗੱਡੀ ਸੀ ਨਾ, ਮੈਂ ਕਹਿ ਲਵਾਂ ਗੱਡੀ ਡਿੱਗੀ ਹੈ, ਰਬੜ ਪਾਈ ਰਬੜ ਪਾਈ ਹੋਈ ਹੈ, ਤੇ ਕਹਿੰਦੇ ਅਸੀਂ ਉਹਨਾਂ ਨੋਟਾਂ ਨੂੰ ਬਿਨਾਂ ਲਾਲਚ, ਸਿਰਫ ਮਦਦ ਦੇ ਇਰਾਦੇ ਨਾਲ, ਮਕਸਦ ਨਾਲ ਉਹਨੂੰ ਚੱਕਦੇ ਆ।
ਹਾਂਜੀ, ਗੱਡੀ ਸੀ, ਰਬੜ ਪਾਈ ਹੋਈ ਹੈ ਪੈਸਿਆਂ ਨੂੰ, ਹਾਂਜੀ।
ਬੱਚੇ ਨੂੰ ਬਹੁਤ ਆਵਾਜ਼ਾਂ ਮਾਰਦੇ ਪਰ ਆਵਾਜ਼ ਉਦੋਂ ਤੱਕ ਪਹੁੰਚਦੀ ਨਹੀਂ। ਫਿਰ ਉਹ ਮੁੜ ਕੇ ਆਇਆ, ਫਿਰ ਵੀ ਇਹ ਆਵਾਜ਼ਾਂ ਮਾਰਦੇ, ਫਿਰ ਵੀ ਉਹ ਸੁਣਦਾ ਨਹੀਂ, ਕਿਉਂਕਿ ਬੱਚਾ ਕਈ ਵੇਲੇ ਘਬਰਾ ਜਾਂਦਾ, ਡਰ ਜਾਂਦਾ। ਜੀ ਮਾਤਾ ਜੀ, ਤੁਸੀਂ ਕੀ ਕਹੋਗੇ ਜੀ?
ਅਸੀਂ ਪਿੱਛੇ ਫਿਰ ਇੱਕ ਇੱਥੇ ਲੜਕਾ ਖੜਾ ਸੀ, ਉਹਨੂੰ ਪਿੱਛੇ ਅਸੀਂ ਦੁਬਾਰਾ ਭੇਜ ਵਾਪਸ ਭੇਜਿਆ ਵੀ,
ਅਸੀਂ ਭੇਜਿਆ ਵੀ ਉਹਨੂੰ
ਅੱਛਾ,
ਪਰ ਉਹਨੂੰ ਮਿਲਿਆ ਨਹੀਂ।
ਕਿਸੇ ਨੇ।
ਅਸੀਂ ਕਿਹਾ ਉਹਨੂੰ ਰੋਕ ਨਹੀਂ, ਤੁਹਾਨੂੰ ਪਿੱਛੇ ਬੁਲਾਉਂਦੇ ਪਏ ਉਹ।
ਹੂੰ
ਮਤਲਬ ਮਦਦ ਦੀ ਪੂਰੀ ਕੋਸ਼ਿਸ਼ ਕੀਤੀ।
ਹਾਂਜੀ,
ਹਾਂਜੀ ਹਾਂਜੀ।
ਓਕੇ
ਪਰ ਉਹ ਦੁਬਾਰਾ ਜਾਣੀ ਕਿ ਉਹ ਹਾਂ।
ਫਿਰ ਅਸੀਂ ਤੁਹਾਨੂੰ ਕਾਲ ਕੀਤੀ ਹੈ ਕਿ ਤੁਸੀਂ ਫੇਸਬੁੱਕ ਤੇ ਆਨਲਾਈਨ ਹੋ ਜਾ, ਹਾਂਜੀ, ਲਾਈਵ ਕਰਕੇ ਨਾ ਉਹਨੂੰ ਦੱਸ, ਉਹਦੇ ਤੱਕ ਮੈਸੇਜ ਪਹੁੰਚ ਸਕੇ।
ਹਾਂ ਜੀ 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 ਤੁਸੀਂ ਵੀ ਇੱਥੇ ਸੀਗੇ ਜੀ?
ਸਾਰੇ ਇੱਥੇ ਹੀ ਸੀ।
ਹਾਂਜੀ, ਬੱਚਾ ਬਹੁਤ ਘਬਰਾਇਆ ਆ ਸੀਗਾ ਉਹ, ਇਸ ਕਰਕੇ ਖੜ ਵੀ ਨਹੀਂ ਪਾਇਆ।
ਜੀ
ਅਸੀਂ ਵੀ ਕਰਦੇ ਬਾਹਰ ਖੜੇ ਸੀ, ਅਸੀਂ ਕਿਹਾ ਚਲੋ ਆਊਗਾ। ਸਾਢੇ ਛੇ ਵਜੇ ਅਸੀਂ ਅੰਦਰ ਗਏ ਆ, ਖੜੇ ਸੀ, ਅਸੀਂ ਕਿਹਾ ਆਊਗਾ।
ਅਸੀਂ ਵੀ ਸਾਢੇ ਛੇ ਵਜੇ ਅੰਦਰ ਗਏ ਕਿ ਸ਼ਾਇਦ ਉਹ ਦੁਬਾਰਾ ਆ ਜਾਵੇ, ਨਹੀਂ ਆਇਆ।
ਸਾਨੂੰ ਆਪਣੇ ਬੱਚਿਆਂ ਵਰਗਾ ਸੀਗਾ, ਪਤਾ ਨਹੀਂ ਘਬਰਾ ਕੇ ਕਿੱਦਾਂ ਵਿਚਾਰਾ ਫਿਰਦਾ ਹੋਣਾ, ਕਿੱਦਾਂ ਹੋਣਾ ਹੈ ਨਾ, ਇਹ ਐ ਡਰਦੇ ਮਾਰੇ।
ਹਾਂ, ਉਹਦੇ ਡਰ ਦੇ ਮਾਰੇ ਆਪਣੇ ਮਾਪੇ ਨੂੰ ਸੱਚਾਈ ਦੱਸੀ ਹੋਣੀ ਕਿ ਨਹੀਂ ਦੱਸੀ ਹੋਣੀ।
ਅਸੀਂ ਕਿਹਾ ਇਹ ਦਿਨ ਸਾਨੂੰ ਕਹਿਣਾ ਉਹਨਾਂ ਨੂੰ ਚਾਹੀਦਾ, ਲੇਕਿਨ ਉਹ ਪਤਾ ਨਹੀਂ ਵਿਚਾਰਾ ਕੀ ਤੇ ਕੀ ਕਰ ਲਵੇ, ਕੁਛ ਨਹੀਂ ਪਤਾ ਲੱਗਦਾ ਅੱਜ ਕੱਲ੍ਹ
ਹਾਂ
ਪੇਮੈਂਟ ਕਿਸੇ ਨੂੰ ਦੇਣੀ ਸੀ ਉਹਨੇ ਕਿ ਨਹੀਂ ਦੇਣੀ ਸੀ ਉਹਨੂੰ, ਸ਼ਾਇਦ ਸੈਲਰੀ ਮਿਲੀ ਸੀ, ਕੁਛ
ਪੇਮੈਂਟ ਹੈਗੀ ਨਾ ਲੈਣੀ ਸੀ।
ਹਾਂ,
ਹਾਂ,
ਵੀ ਹੋ ਸਕਦਾ।
ਸਹੀ ਗੱਲ ਹੈ। ਤਾਂ ਬੜੇ ਸਵਾਲ ਮਨ ਚ ਆਉਂਦੇ ਆ, ਕੀ ਪਤਾ ਜ਼ਰੂਰੀ ਕਿਸ ਤੋਂ ਪੇਮੈਂਟ, ਮਤਲਬ ਕਿਸ ਤੋਂ ਆਧਾਰ ਫੜ ਕੇ ਲੈ ਗਏ ਕਿ ਅੱਗੇ ਫਿਰ ਆੜਤ ਵੀ ਹੈਗੀ ਆ, ਕੀ ਪਤਾ ਕੌਣ ਆ, ਕਿੱਥੋਂ ਆਇਆ, ਪੈਸੇ ਕਿਸ ਯੂਜ਼ ਚ ਆਉਣੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਕਹਿੰਦੇ ਕਿ ਅਸਲ ਜਿਹੜਾ ਮਾਲਕ ਹੈ ਉਹਦੇ ਤੱਕ ਉਹਦੀ ਅਮਾਨਤ ਪਹੁੰਚ ਜਾਵੇ ਔਰ ਉਹਨਾਂ ਦੀ ਪਰੇਸ਼ਾਨੀ ਦੂਰ ਹੋਵੇ।
ਹਾਂਜੀ।
ਅੱਛਾ, ਇਮਾਨਦਾਰ ਬੰਦੇ ਤੇ ਵੀ ਪਰੇਸ਼ਾਨੀ ਹੁੰਦੀ ਕਿਸ ਦੀ ਅਮਾਨਤ ਕੋਲ ਹੋਵੇ ਜੀ, ਹਨਾ ਜੀ?
ਹਾਂਜੀ ਸੂਰੀ ਸਾਹਿਬ, ਠੀਕ ਹੈ, ਮਿਹਰਬਾਨੀ, thank you ਜੀ।
ਜੀ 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 ਇਹ ਇਹਨਾਂ ਦੇ
ਨਹੀਂ, ਠੀਕ ਹੈ ਜੀ। ਤੁਹਾਡਾ ਬਹੁਤ ਵਧੀਆ ਹੈਗਾ ਤੁਹਾਡਾ ਪ- ਜਿਹੜਾ ਲੋਕਾਂ ਨਾਲ ਸਹਿਯੋਗ ਦਾ, ਤੁਹਾਡਾ ਚੈਨਲ ਦਾ ਹਰ ਇੱਕ ਕੋਈ ਦੇਖੀਦਾ ਜੀ।
ਇਹ ਬਹਿ ਸਾਹਿਬ ਆ ਪਿਛਲੇ ਮਹੀਨੇ।
ਜੀ।
ਹਾਂ, ਨਹੀਂ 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 ਨਹੀਂ, ਤੁਸੀਂ ਅੱਗੇ ਵੀ ਕਈ ਕੰਮ ਇਦਾਂ ਦੇ ਕੀਤੇ ਆ, ਕੋਈ ਐਸੀ ਗੱਲ ਨਹੀਂ ਹੈ।
ਚਲੋ ਅੱਜ ਦੀ ਵੀਡੀਓ ਵਿੱਚ ਦੇਖ ਲੈਣ ਜਿਨ੍ਹਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਜੀ। ਅੱਜ ਵੀ ਇੱਕ ਪਰਿਵਾਰ ਮਿਲਾ ਕੇ ਜੀ, ਇੱਕ
ਹਾਂ ਹਾਂ।
ਤੁਹਾਡਾ ਬਹੁਤ thank you ਜਿਹੜਾ ਤੁਸੀਂ
ਬਜ਼ੁਰਗ ਜਿਹੜੇ ਲਾਪਤਾ ਹੋ ਗਏ
ਤਾਂ
ਜਲਦੀ ਆ ਫਟਾਫਟ ਆ ਗਏ, ਜਲਦੀ ਸੇ
ਹਾਂ।
ਮੈਂ ਦ- ਦੁਕਾਨ ਤੇ ਕ੍ਰਾਈਮ ਕ੍ਰਾਈਮ ਮੇਰੀ ਦੁਕਾਨ ਆ,
ਮੈਸੇਜ ਦਿੱਤਾ ਤੇ ਫਿਰ ਆ ਗਏ।
ਧਿਆਨ ਆਇਆ।
ਦੁਕਾਨ ਤੇ ਮੈਨੂੰ ਫੋਨ ਆਇਆ ਕਿ ਇੱਦਾਂ ਦਾ ਤੁਹਾਡਾ ਨੰਬਰ ਮੈਂ ਸਰਪੰਚ ਸਾਹਿਬ ਸੰਦੀਪ ਕੋਲੋਂ ਲਿਆ ਨੰਬਰ
ਜੀ। ਉਹਨੇ ਉਹਨੇ ਨਾ ਜੀ ਇੱਕ ਬੰਦਾ ਪਰਸੋਂ ਲਾਪਤਾ ਹੋਇਆ ਸੀ, ਮਤਲਬ ਤਿੰਨ ਚਾਰ ਦਿਨ ਪਹਿਲਾਂ ਇੱਕ ਬਜ਼ੁਰਗ ਲਾਪਤਾ ਹੋ ਗਏ ਸੀ, ਉਹਨਾਂ ਦਾ ਬੇਟਾ ਬਿਹਾਰ ਤੋਂ ਆਇਆ ਸੀ, ਉਹਨਾਂ ਨੂੰ ਵੀ ਨੰਬਰ ਸਾਡਾ ਦਿੱਤਾ ਸੀ, ਅੱਜ ਉਹ ਮਿਲ ਗਏ।
ਜੀ। ਅੱਛਾ, thank you, thank you.
ਤੇ ਉਮੀਦ ਕਰਦੇ ਹਾਂ ਕਿ ਜਿਹੜੇ ਪੈਸੇ ਆ ਉਹ ਵੀ ਅੱਜ ਨਾ ਵੀਡੀਓ ਦੇਖੇ ਤੇ ਜਲਦੀ ਉਹਨਾਂ ਤੱਕ ਵੀਡੀਓ ਪਹੁੰਚੇ ਤੇ ਉਹ ਤੁਹਾਡੇ ਤੱਕ ਪਹੁੰਚ ਕਰਨ। ਅੱਛਾ, ਆਉਣਾ ਕਿੱਥੇ ਆ ਭੈਣ ਜੀ, ਇਹ ਦੱਸ ਦਿਓ।
ਇਹ ਪ੍ਰੇਮ ਨਗਰ, ਪ੍ਰੇਮ ਨਗਰ ਖਾਲਸਾ ਸਿਲਕ ਵਾਲਿਆਂ ਦਾ ਘਰ ਹੈ, ਉਹਦੇ ਨਾਲ ਹੀ ਆ, ਆ ਅਮਰ ਜੋਤੀ ਸੋਨੀ।
ਠੀਕ ਹੈ ਜੀ, ਠੀਕ ਹੈ ਜੀ। ਚਲ ਅਮਰ ਜੋਤੀ ਸੋਨੀ ਜੀ ਦੇ ਤੁਸੀਂ ਆਉਣਾ ਸੋਲਾਂ ਬਟਾ ਦੋ ਸੌ ਛਿਹੱਤਰ, ਤੁਸੀਂ ਇੱਥੇ ਆ ਜਾਣਾ ਔਰ ਬੇਫਿਕਰ ਹੋ ਕੇ ਆਇਓ, ਤੁਹਾਨੂੰ ਚਾਹ ਪਿਲਾਉਣਗੇ, ਹਨਾ।
ਹਾਂਜੀ ਹਾਂਜੀ, ਚਾਹ ਵੀ, ਕੌਫੀ ਵੀ, ਔਰ ਅਸੀਂ ਪਾਰਟੀ ਵੀ ਲਵਾਂਗੇ।
ਦੇਖੋ, ਹੱਕ ਆ। ਅੱਛਾ, ਵਹਿਮੀ ਲੋਕ ਕਹਿੰਦੇ ਕਿ ਜਿਹੜੀਆਂ ਭੈਣਾਂ ਬਾਹਰ ਖੜੀਆਂ ਰਹਿੰਦੀਆਂ ਪਤਾ ਨਹੀਂ ਚੁਗਲੀ ਕਰਦੀਆਂ। ਚੁਗਲੀਆਂ ਨਹੀਂ ਕਰਦੀਆਂ, ਦੇਸ਼ ਸੇਵਾ ਕਰਦੀਆਂ ਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਕਹੀ।
ਅੱਛਾ, ਇਹ ਬੇਨਤੀ ਆ ਜੀ, ਦੇਖੋ ਇਹ ਭੈਣਾਂ ਮਾਵਾਂ ਇੱਥੇ ਖੜੀਆਂ ਆ, ਤਾਂ ਬੇਨਤੀ ਆ ਜੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸ ਤਰੀਕੇ ਕਰਨੀ ਹੈ ਤੁਸੀਂ ਦੇਖੋ, ਹੋ ਸਕਦਾ ਤੁਹਾਨੂੰ ਪਤਾ ਹੀ ਹੋਵੇ ਕਿ ਹਾਂ ਸਾਡਾ ਬੱਚਾ, ਸਾਡੇ ਆਂਢੀ ਗੁਆਂਢੀ ਜਿਹੜਾ ਬੱਚਾ ਰਹਿੰਦਾ, ਉਹਦੇ ਪੈਸੇ ਡਿੱਗ ਗਏ ਆ, ਸਵੇਰ ਦੇ ਮਤਲਬ ਸ਼ਾਮ ਦੇ ਲੱਭਦੇ ਪਏ ਆ, ਪਰੇਸ਼ਾਨ ਆ, ਤਾਂ ਉਹਨਾਂ ਨੂੰ ਦੱਸੋ ਕਿ ਬਿਲਕੁਲ ਫਿਕਰ ਨਹੀਂ ਕਰਨਾ, ਤੁਸੀਂ ਇੱਥੇ ਆਓਗੇ ਤੁਹਾਨੂੰ ਤੁਹਾਡੇ ਨੋਟ ਪੂਰੇ ਮਿਲਣਗੇ, ਪਰ ਤੁਸੀਂ ਆ ਕੇ ਦੱਸਣਾ ਨੋਟ ਕਿੰਨੇ ਆ, ਇਹ ਸ਼ਰਤ ਹੈ ਤਾਂ ਜੋ ਅਮਾਨਤ ਸਹੀ ਬੰਦੇ ਤੱਕ ਪਹੁੰਚੇ। ਤੁਸੀਂ ਦੱਸਣਾ ਕਿੰਨੀ ਪੇਮੈਂਟ ਸੀਗੀ, ਨੋਟ ਕਿਹੜੇ ਕਿਹੜੇ ਸੀ, ਤਾਂ ਤੁਸੀਂ ਇੱਥੋਂ ਆ ਕੇ ਰਿਸੀਵ ਕਰ ਲੈਣ। ਤੁਹਾਡੀ ਅਮਾਨਤ ਇਹਨਾਂ ਕੋਲ ਸੇਫ ਪਈ ਹੈ ਔਰ ਕੈਮਰੇ 'ਚ ਤਸਵੀਰਾਂ ਵੀ ਆਈਆਂ ਹੋਈਆਂ, ਤਾਂ ਉਹ ਵੀ ਇਹ ਮੈਚ ਕਰ ਸਕਦੇ ਆ।
ਇਹ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ, ਔਰ ਇਹ ਬੰਦਨਾ ਜੀ ਦਾ ਆਰਡਰ ਹੈ ਜੀ। ਠੀਕ ਹੈ, ਸਹੀ ਹੈ ਸਰ, ਬਹੁਤ ਸ਼ੁਕਰੀਆ। ਪ੍ਰੇਮ ਨਗਰ 'ਚ ਅਸੀਂ ਮੌਜੂਦ ਹਾਂ ਔਰ ਸੱਚੀ ਪ੍ਰੇਮ ਪ੍ਰੇਮ ਨਗਰ ਵਾਲਿਆਂ ਦੇ ਦਿਲ 'ਚ ਪ੍ਰੇਮ ਹੀ ਹੈ ਸਭ ਲਈ। ਠੀਕ ਹੈ ਜੀ, ਤੇ ਅ, ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਜਿਹੜੀ ਅਮਾਨਤ ਹੈ ਜਿਹੜਾ ਅਸਲ ਮਾਲਕ ਉਹ ਤੱਕ ਪਹੁੰਚੇ। ਬਹੁਤ ਬਹੁਤ ਸ਼ੁਕਰੀਆ।